ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 22 ਤੋਂ ਲੈ ਕੇ 27 ਦਸੰਬਰ ਤੱਕ ਦੇ ਮੌਸਮ ਦੀ। ਆਉਣ ਵਾਲੇ 5-6 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਜੀ, ਔਰ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਨੂੰ ਲੈ ਕੇ। ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਵੀਡੀਓ ਦੇ ਨਾਲ ਅੰਤ ਤੱਕ ਜ਼ਰੂਰ ਜੁੜੇ ਰਹਿਣਾ ਜੀ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਰਾਤ ਦੇ ਮੌਸਮ ਦੀ, ਤੇ ਸਕਰੀਨ ਦੇ ਉੱਤੇ ਤੁਸੀਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਰਹੇ ਹੋ ਜੀ। ਤੇ ਤੁਹਾਨੂੰ ਇੱਥੇ ਦੱਸ ਦਈਏ ਕਿ ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਬਣਿਆ ਹੋਇਆ, ਟੁੱਟਵੀਂ ਬੱਦਲਵਾਈ ਹਲਕੀ ਫੁਲਕੀ ਜਿਹੜੀ ਆ ਬਣੀ ਹੋਈ ਆ, ਕੋਈ ਖਾਸੇ ਵੱਡੇ ਪੱਧਰ ਤੇ ਮੌਸਮ ਦੇ ਵਿੱਚ ਬਦਲਾਅ ਦੀ ਸੰਭਾਵਨਾ ਫਿਲਹਾਲ ਅੱਜ ਰਾਤ ਨਹੀਂ ਹੈ ਤੇ ਮੌਸਮ ਆਪਣਾ ਸਾਫ਼ ਹੀ ਰਹੂਗਾ ਜੀ। ਤੇ 1-2 ਡਿਗਰੀ ਜਿਹੜੀ ਗਿਰਾਵਟ ਹੈ ਟੈਂਪਰੇਚਰ ਦੇ ਵਿੱਚ ਦਰਜ ਕੀਤੀ ਜਾ ਸਕਦੀ ਹੈ ਤੇ ਲਗਭਗ ਸਾਰੇ ਪੰਜਾਬ ਦੇ ਵਿੱਚ ਮੌਸਮ ਆਪਣਾ ਜਿਹੜਾ ਸਾਫ਼ ਹੀ ਰਹੂਗਾ। ਤੇ ਦੂਜੇ ਪਾਸੇ ਜੇਕਰ ਦੇਖੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖੋ, ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਜੀ 21 ਤਰੀਕ ਤੋਂ, ਯਾਨੀ ਕਿ ਅੱਜ ਮੌਸਮ ਸਾਫ਼ ਹੀ ਸੀਗਾ ਕੁੱਲ ਮਿਲਾ ਕੇ। 22 ਤਰੀਕ ਤੋਂ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆ ਸਕਦੀ ਹੈ ਜੀ। ਇੱਕ ਪੱਛਮੀ ਸਿਸਟਮ ਹੈ ਜਿਹੜਾ ਪੰਜਾਬ ਦੇ ਉੱਤੇ ਦਸਤਕ ਦੇ ਸਕਦਾ ਹੈਗਾ ਤੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਅਲਰਟ ਨੇ ਜਿਹੜੇ ਜਾਰੀ ਕੀਤੇ ਗਏ ਨੇ। ਕੱਲ੍ਹ ਤੇ ਪਰਸੋਂ 2 ਦਿਨ ਜਿਹੜਾ ਆ ਇਹ ਪੱਛਮੀ ਸਿਸਟਮ ਹੈ ਜਿਹੜਾ ਐਕਟਿਵ ਰਹੂਗਾ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ 27 ਤਰੀਕ ਤੱਕ ਮੌਸਮ ਆਪਣਾ ਬਿਲਕੁਲ ਸਾਫ਼ ਹੈ। ਸੋ ਮੌਸਮ ਦਾ ਡਬਲ ਅਟੈਕ ਹੈ ਜਿਹੜਾ ਹੁਣ ਵੇਖਣ ਨੂੰ ਮਿਲੇਗਾ। ਤੁਸੀਂ ਥੱਲੇ ਦੇਖ ਸਕਦੇ ਹੋ 21 ਤਰੀਕ ਤੋਂ ਲੈ ਕੇ 24 ਤਰੀਕ ਤੱਕ, ਯਾਨੀ ਕਿ ਆਉਣ ਵਾਲੇ ਜਿਹੜੇ 96 ਘੰਟੇ ਹੋਣਗੇ, ਸੰਘਣੀ ਧੁੰਦ ਪਲੱਸ ਸੀਤ ਲਹਿਰ ਜਿਹੜੀ ਆ ਚੱਲਦੀ ਦਿਖਾਈ ਦੇਗੀ, ਨਾਲ ਆਪਣੇ ਕਿਤੇ ਕਿਤੇ ਜਿਹੜੇ ਆ ਮੀਂਹ ਵੀ ਦਸਤਕ ਦੇ ਸਕਦੇ ਨੇ ਤੇ 2-3 ਡਿਗਰੀ ਜਿਹੜੀ ਟੈਂਪਰੇਚਰ ਦੀ ਗਿਰਾਵਟ ਆ ਉਹ ਵੀ ਦੇਖੀ ਜਾਏਗੀ। ਤੇ ਧੁੰਦ ਜਿਹੜੀ ਆ ਜੀ ਅੱਜ ਵੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਤੋਂ ਵੀ ਸੰਘਣੀ ਧੁੰਦ ਜਿਹੜੀ ਆ ਵੇਖਣ ਨੂੰ ਮਿਲੀ ਹੈ ਤੇ ਆਉਣ ਵਾਲੇ ਜਿਹੜੇ 2-3 ਦਿਨ ਹੋਣਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਸੰਘਣੀ ਤੋਂ ਵੀ ਸੰਘਣੀ ਜ਼ਿਆਦਾ ਧੁੰਦ ਜਿਹੜੀ ਆ ਉਹ ਵੇਖਣ ਨੂੰ ਮਿਲ ਸਕਦੀ ਹੈ। ਇਸ ਲਈ ਜਿਹੜੇ ਲੋਕ ਸਫ਼ਰ ਕਰਦੇ ਨੇ ਜੀ ਸੜਕਾਂ ਦੇ ਉੱਤੇ, ਵਾਹਨਾਂ 'ਤੇ, ਉਹਨਾਂ ਨੂੰ ਜਿਹੜੀ ਆ ਇੱਕ ਅਪੀਲ ਹੈ ਕਿ ਬਹੁਤ ਧਿਆਨ ਨਾਲ ਆਪਣੇ ਸਫ਼ਰ ਕਰਨ ਤੇ ਹੌਲੀ ਗਤੀ ਨਾਲ ਜਿਹੜੀ ਆ ਆਪਣੇ ਵਾਹਨ ਜਿਹੜੇ ਆ ਚਲਾਉਣ। ਤੇ ਆਉਣ ਵਾਲੇ ਜਿਹੜੇ 96 ਘੰਟੇ ਨੇ ਜੀ ਮੌਸਮ ਦੇ ਵਿੱਚ ਇਹ ਤਬਦੀਲੀ ਜਿਹੜੀ ਆ ਵੇਖਣ ਨੂੰ ਮਿਲੇਗੀ, ਸੰਘਣੀ ਤੋਂ ਵੀ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ ਤੇ ਇਸ ਨੂੰ ਲੈ ਕੇ ਜਿਹੜਾ ਹਾਈ ਅਲਰਟ ਹੈ ਉਹ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਹਰਿਆਣਾ ਦੇ ਵਿੱਚ ਵੀ ਮੌਸਮ ਦੇ ਵਿੱਚ ਸੰਘਣੀ ਧੁੰਦ ਦਾ ਜਿਹੜਾ ਅਲਰਟ ਹੈ ਜਾਰੀ ਕੀਤਾ ਗਿਆ ਜੀ ਤੇ ਉੱਤਰੀ ਹਰਿਆਣਾ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆ ਸਕਦੀ ਹੈ ਕੱਲ੍ਹ ਤੇ ਪਰਸੋਂ 2 ਦਿਨ। ਤੇ ਇਹ ਜਿਹੜੇ ਅੰਕੜੇ ਨੇ ਜੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।